ਪੈਰਾਂ ਦਾ ਬੁਰਾ ਹਾਲ ਹੋ ਗਿਆ। ਹਾ ਹਾ ਹਾ। ਹਾਂਜੀ ਮੱਲੀ ਸਾਹਿਬ। ਲਓ ਜੀ, ਸੰਗਤਾਂ ਨੂੰ ਛਕਾਤਾ ਅਸੀਂ ਪ੍ਰਸ਼ਾਦਾ ਪਾਣੀ ਤੇ ਹੁਣ ਸਾਡੀ ਵਾਰੀ ਹੈ। ਓ ਤੇਰੀ, ਮੱਚ ਗਿਆ ਓਏ ਪੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਾਬਾ ਜੀ ਨਾਲ ਆਪਾਂ ਕਰਾ ਰਹੇ ਹਾਂ ਜੀ ਦੇਗ ਦੀ ਸੇਵਾ। ਤੇ ਅੱਜ ਆਪਣੇ ਗੁਰਦੁਆਰਾ ਸੁਖਸਾਗਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਵਸ ਨੂੰ ਲੈ ਕੇ ਮੁੱਖ ਰੱਖਦਿਆਂ ਹੋਇਆਂ ਆਪਣੇ ਗੁਰਦੁਆਰਾ ਸੁਖਸਾਗਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਣੇ ਨੇ ਤੇ ਆਪਾਂ ਕਰਵਾ ਰਹੇ ਹਾਂ ਬਾਬਾ ਜੀ ਨਾਲ ਸੇਵਾ। ਤੇ ਅੱਜ ਵਾਲਾ ਵਲੌਗ ਜਰੂਰ ਸ਼ੇਅਰ ਕਰਿਆ ਜੋ, ਗੁਰੂ ਘਰ ਦੀ ਵੀਡੀਓ ਸ਼ੇਅਰ ਜਰੂਰ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਤੇ ਆਜੋ ਫਿਰ ਕਰਦੇ ਹਾਂ ਸੇਵਾ ਤੇ ਵੀਡੀਓ ਦੇ ਨਾਲ ਬਣੇ ਜਰੂਰ ਰਿਹਾ ਜੋ।
ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਦਰ। ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ
ਨਾਨਕ ਦਾਸ। ਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ
ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਸਿੰਘ ਆਪੇ ਗੁਰ ਚੇਲਾ। ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾਂ ਇੱਕ ਦੇਹ ਬੁਝਾਈ।
ਹਾਂਜੀ ਮਿੱਤਰ ਪਿਆਰਿਓ ਜੀ, ਅੱਜ ਸਾਰਾ ਦਿਨ ਕਹਿੰਦੇ ਪੈ ਪੈ ਕੇ ਹੀ ਗੁਜ਼ਾਰਤਾ। ਇੱਕ ਤਾਂ ਕੱਲ੍ਹ ਦੇ ਥੱਕੇ ਸੀ, ਇੱਕ ਅੱਜ ਠੰਡ ਬਹੁਤ ਜ਼ਿਆਦਾ ਸੀ। ਗੁਰੂ ਘਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਨੇ ਤੇ ਪਰਸੋਂ ਹੈਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ, ਤੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਗੁਰਦੁਆਰਾ ਸੁੱਖ ਸਾਗਰ ਸਾਹਿਬ ਵਿਖੇ ਹੈਗਾ ਸ੍ਰੀ ਅਖੰਡ ਪਾਠ ਸਾਹਿਬ ਅੱਜ ਪ੍ਰਕਾਸ਼ ਹੋਏ ਨੇ। ਤੇ ਮੈਂ ਪ੍ਰਕਾਸ਼ ਕਰਾ ਕੇ ਤੇ ਉਦੋਂ ਬਾਅਦ ਚੋਂ ਮੈਂ ਘਰੇ ਆ ਗਿਆ ਤੇ ਸਾਰਾ ਦਿਨ ਪਿਆ ਹੀ ਰਿਹਾ, ਪਿਆ ਹੀ ਰਿਹਾ, ਕੋਈ ਕੰਮ ਨਹੀਂ ਕੀਤਾ। ਤੇ ਹੁਣ ਬਾਹਰ ਨਿਕਲਿਆ ਤੇ ਹੁਣ ਤਿਆਰੀ ਤੇ ਤਿਆਰੀ ਸ਼ਿਆਰੀ ਫੇਰ ਵੱਟ ਲਈ ਆ। 4:15 ਹੋ ਗਏ ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰੇ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਰੌਣਕਾਂ ਸ਼ੌਣਕਾਂ ਗੁਰੂ ਘਰ ਦੀਆਂ। ਤੇ ਆਜੋ ਫਿਰ ਆਪਾਂ ਚੱਲਦੇ ਹਾਂ। ਤੇ ਇਧਰ ਖੁਸ਼ ਬਾਹਰ ਦਿਲ ਹੁਣ ਨਿਕਲਿਆ ਤੇ ਆਪਾਂ ਚੱਲਦੇ ਹਾਂ ਬਾਈ ਹੁਣ ਸਾਈਕਲ ਤੇ। ਤੇ ਠੰਡ ਬਹੁਤ ਜ਼ਿਆਦਾ ਲੱਗੀ ਜਾਂਦੀ ਆ। ਉਹ ਕੱਲ੍ਹ ਨਾ ਜਲ ਸਰੋਵਰ ਸਾਹਿਬ ਦਾ ਠੰਡਾ ਸੀ, ਇਸ਼ਨਾਨ ਪਾਣੀ ਕਰ ਲਿਆ ਤੇ ਉਹਦੇ ਨਾਲ ਸਰੀਰ 'ਚ ਆਕੜਿਆ ਜਿਹਾ ਪਿਆ, ਇੱਕ ਠੰਡ ਬਹੁਤ ਜ਼ਿਆਦਾ ਆ, ਕੰਮ ਔਖਾ ਹੋਇਆ ਪਿਆ। ਇੱਕ ਸਵੇਰੇ ਮਾਘ ਮਹੀਨੇ 'ਚ ਆਪਣੇ ਹੁਣ ਚੱਲਦਾ ਚਾਹ ਪਾਣੀ ਦੀ ਸੇਵਾ, ਤੇ ਸਵੇਰੇ ਮੈਂ 4 ਵਜੇ ਗੁਰੂ ਘਰ ਗਿਆ, ਚਲਾ ਨਹਾ ਧੋ ਕੇ, ਉਹ ਠੰਡ ਜਿਹੀ ਲੱਗ ਗਈ। ਹੁਣ ਤਾਂ ਠੀਕ ਆ, ਸੈੱਟ ਆ ਕੰਮ। ਆ ਜਾਓ ਫਿਰ ਚੱਲਦੇ ਹਾਂ। ਲਓ ਬਈ ਇੱਧਰ ਧਰਮਾ ਵੀਰ ਲੜੀਆਂ ਲਾਈ ਜਾਂਦਾ ਤੇ ਵੀਰ ਬਾਈ ਨਵੀਆਂ ਲੜੀਆਂ ਲੈ ਕੇ ਆਇਆ ਤੇ ਸਾਰੀਆਂ ਗੁਰੂ ਘਰ 'ਚ ਵੀਰ ਨੇ ਲੜੀਆਂ ਲਾਈਆਂ ਅੱਜ। ਤੇ ਜੇ ਕਿਸੇ ਹੋਰ ਨੇ ਵੀਰ ਨੇ ਵੀ ਕਿਸੇ ਫੰਕਸ਼ਨ ਤੇ ਲੜੀਆਂ ਲਵਾਉਣੀਆਂ ਹੋਣ ਤਾਂ ਵੀਰ ਨਾਲ ਕੰਨੈਕਟ ਜ਼ਰੂਰ ਕਰ ਲਿਓ। ਧਰਮਾ, ਪਿੰਡ ਭਲੂਰ।
ਪਾਣੀ ਨਹੀਂ ਖੜਦੇ ਜਮਾਂ ਲੀਕ ਆ।
ਇੱਥੇ ਵਿਛਾ ਦੇ। ਪੈਰਾਂ ਦਾ ਬੁਰਾ ਹਾਲ ਹੋ ਗਿਆ। ਹਾ ਹਾ ਹਾ। ਹਾਂਜੀ ਮੱਲੀ ਸਾਹਿਬ।
ਹਾਂਜੀ।
ਲਓ ਜੀ, ਸੰਗਤਾਂ ਨੂੰ ਛਕਾਤਾ ਅਸੀਂ ਪ੍ਰਸ਼ਾਦਾ ਪਾਣੀ ਤੇ ਹੁਣ ਸਾਡੀ ਵਾਰੀ ਹੈ। ਉਹ ਤੇਰੀ, ਮੱਚ ਗਿਆ ਓਏ ਪੈਰ। ਬਹੁਤ ਜ਼ਿਆਦਾ ਠੰਡ ਹੋਈ ਪਈ ਹੈ ਬਈ, ਕਹਿਰ ਹੀ ਹੋਇਆ ਪਿਆ, ਕਹਿਰ ਹੀ। ਸੁੰਨ ਹੋ ਗਏ ਜਮਾਂ ਮੱਲੀ, ਪੈਰ ਤਾਂ ਥੱਲੇ ਲੱਗਦੇ ਹੀ ਨਹੀਂ ਗੇ ਜਮਾਂ ਹੀ। ਗੁਰਦੁਆਰਾ ਬਈ ਪੂਰਾ ਸਜਾਇਆ, ਤੁਹਾਨੂੰ ਮੈਂ ਸ਼ਾਟ ਲੈ ਕੇ ਦਿਖਾਉਣਾ। ਪ੍ਰਸ਼ਾਦਾ ਛਕ ਲਈਏ ਪਹਿਲਾਂ। ਲੈ ਮਿੱਤਰੋ, ਪਾ ਦੇ ਅੱਜ। ਹਾਂ ਪ੍ਰਭ, ਕੀ ਹਾਲ ਚਾਲ ਆ?
ਵਧੀਆ ਵਧੀਆ।
ਕਾਇਮ ਆ?
ਹਾਂ ਵਧੀਆ।
ਲਓ ਜੀ, ਹੁਣ ਸਾਡੀ ਵਾਰੀ ਆ ਗਈ, ਪ੍ਰਸ਼ਾਦਾ ਛਕੀਏ।
ਕੀ ਅੰਦਰ ਰੱਖ ਦਿੰਨੇ ਆ ਟੱਬ 'ਚ ਪਾ ਕੇ, ਇਕੱਠੇ ਕਰ ਲਾ।
ਰੱਖਣੇ ਬਈ ਸਾਰੇ ਬਰਤਨ? ਆਹ ਟੱਬ ਧੋ ਲਓ।
ਧੋ ਦਿੰਨਾ ਬਾਈ। ਲਓ ਜੀ, ਮੁੰਡੇ ਸੇਵਾ ਕਰਨ ਲੱਗੇ ਪਏ ਆ ਹੁਣ, ਐਨ ਸਮਾਪਤੀ ਕਰਤੀ ਹੁਣ। ਤੇ ਹੁਣ ਮੁੱਦ ਗਈ, ਸਾਂਭ ਦੇ ਕਰਾਂ ਸਾਰਾ ਕੁਛ, ਹੈਂ? ਇਕੱਠੇ ਕਰ ਦੇ ਕਰਾਂ।
ਨਾਮ ਰੰਗ ਦਰਸ ਹੋਏ, ਬੜ ਭਾਗੀ ਕਿਸੈ ਪ੍ਰਾਪਤ ਹੋਏ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਕਰ ਜਾਪ। ਕਰਨ ਕਰਾਵਣ ਕਰਨਹਾਰ, ਆਪ ਕਾ ਵਿਚਾਰ, ਜੈਸੀ ਤੈਸਾ ਕਰੇ ਤੈਸਾ ਹੋਏ, ਆਪੇ ਆਪ ਆਪ ਰੰਗ ਹੋਏ। ਜੁਗ ਜੁਗ ਆਪਣੇ ਰੰਗ, ਸਭ ਦੂਰ ਸਭ ਕਾ ਸੰਗ, ਗੁਰੂ ਕਾ ਬੇਟਾ ਆਪੇ ਆਪੇ ਅਨੇਕ। ਮਰੈ
ਫਿਰ ਕੋਏ, ਸਰਬ ਕਰੇ ਕੋ ਸੋਏ। ਆਪੇ ਕੀਨਾ ਆਪੇ ਦਾਨਾ, ਗੈਰ ਕਬੀਰ ਕੀ ਸਜਾਨਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਿਆਲ ਬਖਸ਼ੰਦ, ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਅਪਣਾ। ਪਿਤਾ ਕਾ ਜਨਮ ਕਿਆ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਸੁਮਤ ਗਿਆਨ ਧਿਆਨ ਜਨ ਦੇ, ਦਾਸ ਧਿਆਵੈ ਸੇ। ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੇ ਸਦ ਕੇ ਠਾਉ। ਜਪ ਜਪ ਜੀਵੈ ਨਾਨਕ ਹਰਿ ਨਾਉ, ਨਾਮ ਕੇ ਤਾਰੇ ਸਗਲੇ ਜਗ।
ਸੋਹਣ ਗੁਰ ਕਰਮੈ ਕਰੇ ਮਨ ਆਪਣਾ ਪੂਰਾ
ਲਓ ਜੀ, ਗੁਰੂ ਘਰੋਂ ਆ ਗਏ ਆ ਤੇ ਠੰਡ ਬਈ ਮੈਂ ਕਹਿੰਦਾ ਪੈਰ ਲਹਿੰਦੇ ਪਏ ਆ। ਮੈਂ ਨਾ ਕੜਾਕੇ ਨਾਲੋਂ ਵੱਧ ਹੈ ਕਿ 0 ਡਿਗਰੀ ਮੈਂ ਤਾਂ ਨਹੀਂ ਵੈਸੇ ਕਦੇ ਵੇਖਿਆ ਸੀ, ਸ਼ਾਇਦ ਹੋ ਸਕਦਾ ਕਿਸੇ ਨੂੰ ਪਤਾ ਹੋਵੇ ਅੱਗੇ, ਪਰ ਜ਼ੀਰੋ ਤੋਂ ਵੀ ਕਈ ਇਲਾਕਿਆਂ ਦੇ ਵਿੱਚ ਜ਼ੀਰੋ ਤੋਂ ਵੀ ਥੱਲੇ ਆ।
ਹਾਂਜੀ।
ਹਾਏ, ਤੇ ਇੱਕ ਸਾਫਾ ਬੰਨ੍ਹ ਕੇ ਵਾਲ ਹੀ ਸਾਰੇ ਭੀੜ ਹੋਣ ਲੱਗ ਪੈਂਦੇ ਆ।
ਬੰਨ੍ਹ ਕੇ ਵਾਲ ਬਹੁਤ।
ਬਾਈ ਜ਼ੁਕਾਮ ਸ਼ਾਮ ਨੂੰ ਵੀ ਲੱਗਾ ਸੀ ਤੇ ਹੋਰ ਜ਼ਿਆਦੇ ਹੋ ਗਿਆ।
ਹੋਰ ਜ਼ਿਆਦੇ ਹੋ ਗਿਆ।
ਨਾਲ ਰਿਪੀਟ ਕਰਦੀ ਆ। ਉਹ ਸਾਫਾ ਬੰਨ੍ਹੀ ਫਿਰਦਾ ਮੇਰਾ ਤੂੰ ਓਏ।
ਹਾਂਜੀ।
ਟਿੱਡੂ ਆਏ ਆ। ਓ ਟਿੱਡੂ। ਕਿਵੇਂ ਟਿੱਡੂ?
ਵਧੀਆ।
ਲਓ ਜੀ, ਪੂਰੇ 8 ਵੱਜ ਗਏ ਆ।
8 ਵੱਜਦੇ ਆ।
ਇਹ ਮੇਰੇ ਨਾਲ ਰਿਪੀਟ ਕਰਦੀ ਆ ਬਈ ਅੱਜ।
ਇਹ ਮੇਰੇ ਨਾਲ ਰਿਪੀਟ ਕਰਦੀ ਆ।
ਪ੍ਰਸ਼ਾਦਾ ਪਾਣੀ ਛਕਿਆ ਗੁਰੂ ਘਰ।
ਪ੍ਰਸ਼ਾਦਾ ਪਾਣੀ ਛਕਿਆ ਇੱਧਰ ਇੱਧਰ।
ਤੇ ਹੁਣ ਆਪਾਂ ਪੀਨੇ ਆ ਦੁੱਧ।
ਹੁਣ ਆਪਾਂ ਪੀਨੇ
ਹਾਂ, ਤੇ
ਤਿੜਿਆ ਤਿੜਿਆ ਹੁਣ ਤੂੰ ਜੱਟਾ ਤਿੜਿਆ। ਆ ਵੇਖ ਲਓ ਬਈ, ਕੋਟ ਵੀ ਨਹੀਂ ਪਾਇਆ, ਕੱਲੀ ਸ਼ਰਟ ਜੀ ਪਾਈ ਫਿਰਦੀ ਆ। ਤੈਨੂੰ ਮੈਂ ਕਹੀ ਨਾ ਰਜਾਈ 'ਚ ਬਹਿ ਜਾ, ਰਜਾਈ 'ਚ ਬਹਿ ਜਾ। ਹੈਂ?
ਨਾ ਆਪਾਂ ਬਹਿਣਾ।
ਵੇਖ ਲਾ ਮੁੜ ਕੇ। ਆ ਮੇਰਾ ਇੱਥੋਂ ਪਤਾ ਕਿੰਨਾ ਨੱਕ ਪੀੜ ਕਰੀ ਜਾਂਦਾ, ਉੱਧਰੋਂ ਸਿਰ ਪੀੜ ਕਰੀ ਜਾਂਦਾ, ਅੱਖਾਂ ਸੜੀ ਜਾਂਦੀਆਂ ਸਾਰੀਆਂ, ਬੁਰੇ ਹਾਲ ਹੋਏ ਪਏ। ਬਹਿ ਜਾ ਪੁੱਤ।
ਬੈਠਾ ਤਾਂ ਹੈ।
ਪੁੱਤ, ਰਜਾਈ 'ਚ ਬਹਿ।
ਬੈਠਾ ਤਾਂ ਹੈ।
ਲਓ ਜੀ, ਹੁਣ ਆਹ ਵਲੌਗ the and ਇੱਥੇ ਕਰਦੇ ਆਂ। ਵਲੌਗ ਛੋਟਾ ਹੀ ਹੋਊਗਾ, ਪਰ ਪਿਆਰ ਦਿਆ ਜੋ। ਤੇ ਜਿਹੜੇ ਵੀਰ ਪਿਆਰ ਦਿੰਦੇ ਆ, ਕਮੈਂਟ ਕਰਦੇ, ਸੋਹਣੇ ਸੋਹਣੇ ਲਾਈਕ ਕਰਦੇ, ਵੀਡੀਓ ਨੂੰ ਸ਼ੇਅਰ ਕਰਦੇ ਆ ਤੇ ਚੈਨਲ ਨੂੰ ਜਿਨ੍ਹਾਂ ਨੇ ਫੋਲੋ ਕੀਤਾ, ਬਾਈ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ। Thank you so ਮੱਚ ਜਿਹੜਾ ਇੰਨਾ ਪਿਆਰ ਦਿੰਦੇ ਹੋ। ਤੇ ਹੋਰ ਵੀ ਆਪਣੇ ਚੈਨਲ ਨੂੰ ਅੱਗੇ ਵਧਾਉਣ ਲਈ ਆਪਣੀ ਹਰ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। ਤੇ ਹੁਣ ਆਪਾਂ ਸੌਣ ਦੀ ਕਰਦੇ ਹਾਂ ਤਿਆਰੀ, ਕਿਉਂਕਿ 8 ਵੱਜ ਗਏ ਆ ਤੇ ਹਾਲੇ ਦੁੱਧ ਦੁੱਧ ਪੀਂਦੇ ਨੂੰ ਐਵੇਂ ਘੰਟਾ ਲੱਗ ਜਾਣਾ। ਤੇ ਉਸ ਤੋਂ ਬਾਅਦ ਸਵੇਰੇ 4 ਵਜੇ ਮਾਰਨਿੰਗ ਟਾਈਮ ਫਿਰ ਉੱਠਣਾ ਤੇ ਗੁਰੂ ਘਰੇ ਜਾ ਕੇ ਫਿਰ, ਕਿਉਂਕਿ ਮਾਘ ਮਹੀਨੇ 'ਚ ਆਪਣੇ ਗੁਰੂ ਘਰ ਸਾਰਾ ਮਹੀਨਾ ਚਾਹ ਪਾਣੀ ਦੇ ਲੰਗਰ ਹੁੰਦੇ ਆ ਤੇ ਫਿਰ ਜਾ ਕੇ ਲੰਗਰ ਪਾਣੀ, ਚਾਹ ਪਾਣੀ ਤਿਆਰ ਕਰੀਦਾ। ਤੇ ਫਿਰ ਹੁਣ ਮਿਲਦੇ ਆ ਤੁਹਾਨੂੰ ਮਾਰਨਿੰਗ ਟਾਈਮ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਦੁਬਾਰਾ ਫੇਰ ਕਹਿਣਾ ਮੈਂ ਕਰ ਦਿਆ ਜੋ। ਤੇ ਗੁੱਡ ਨਾਈਟ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
Bye bye.
Bye bye.
Bye bye. Bye bye.